ਸਤਿ ਸ੍ਰੀ ਅਕਾਲ ਸਾਰੇ ਟਾਈਗਰ ਪੰਜਾਬ ਨਿਊਜ਼ ਚੈਨਲ ਦੇਖਣ ਵਾਲਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਦਰਸ਼ਕੋ, ਜਿਵੇਂ ਆਏ ਦਿਨ ਆਪਾਂ ਨਵੀਂ ਤੋਂ ਨਵੀਂ ਵੀਡੀਓ ਇੱਕ ਦਿਖਾਉਂਦੇ ਰਹਿੰਦੇ ਹਾਂ ਦਰਸ਼ਕਾਂ ਨੂੰ ਔਰ ਵੀਡੀਓ ਦੇ ਮਾਧਿਅਮ ਰਾਹੀਂ ਆਪਾਂ ਦਰਸ਼ਕਾਂ ਨੂੰ ਜਾਣਕਾਰੀ ਵੀ ਦਿੰਦੇ ਰਹਿੰਦੇ ਹਾਂ। ਅੱਜ ਸਾਡੇ ਨਾਲ ਫੇਰ ਜੁੜ ਚੁੱਕੇ ਆ ਸੀਨੀਅਰ ਪੱਤਰਕਾਰ ਸਾਹਿਬ ਸਤਨਾਮ ਜੀ। ਇਹਨਾਂ ਨਾਲ ਤੁਹਾਨੂੰ ਮਿਲਾਉਣੇ ਆ। ਇਹ ਅੱਜ ਕਿਸ ਕਾਰਨ ਨਾਲ ਇਹਨਾਂ ਨੂੰ ਮਿਲਾਉਣ ਲੱਗੇ ਆ? ਇਹ ਬਹੁਤ ਸਟੂਡੀਓ ਹੈ, ਬਹੁਤ ਪਾਰਕ ਹੈ, ਬਹੁਤ ਵਧੀਆ ਵਧੀਆ ਜਗ੍ਹਾ ਹੈਗੀਆਂ ਜਿੱਥੇ ਵੀਡੀਓ ਬਣਾਉਣ ਦਾ ਬਹੁਤ ਵਧੀਆ ਇੱਕ ਉਪਰਾਲਾ ਵੀ ਕੀਤਾ ਜਾ ਸਕਦਾ ਸੀ, ਲੇਕਿਨ ਸਤਨਾਮ ਜੀ ਨੇ ਅੱਜ ਇਹ ਸੋਚਿਆ ਵੀ ਇੱਕ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਇੱਕ ਵੀਡੀਓ ਬਣਾਉਣੀ ਹੈ ਔਰ ਦਰਸ਼ਕਾਂ ਨੂੰ ਇਸ ਦੇ ਬਾਰੇ ਕੋਈ ਜਾਣਕਾਰੀ ਦੇਣੀ ਹੈ। ਸਤਨਾਮ ਜੀ ਨਾਲ ਮਿਲਦੇ ਆ, ਇਹਨਾਂ ਨੂੰ ਪੁੱਛਦੇ ਆ ਵੀ ਤੁਹਾਨੂੰ ਤੁਸੀਂ ਅੱਜ ਸ਼ਮਸ਼ਾਨ ਘਾਟ ਨੂੰ ਹੀ ਮੇਨ ਜਗ੍ਹਾ ਕਿਉਂ ਚੁਣਿਆ। ਮਿਲਦੇ ਆ। ਸਤਿ ਸ਼੍ਰੀ ਅਕਾਲ ਸਤਨਾਮ ਜੀ।
ਸਤਿ ਸ਼੍ਰੀ ਅਕਾਲ।
ਸਤਨਾਮ ਜੀ, ਅੱਜ ਤੁਸੀਂ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੇ ਹੋ, ਬਰੀਵਾਲਾ ਮੰਡੀ ਦੀ ਸ਼ਮਸ਼ਾਨ ਘਾਟ, ਇੱਥੇ ਤੁਸੀਂ ਪਹੁੰਚੇ ਹੋ ਕੀ ਕਿਸ ਮਕਸਦ ਨਾਲ ਤੁਸੀਂ ਇੱਥੇ ਪਹੁੰਚੇ ਹੋ, ਕੀ ਕਾਰਨ ਹੈ?
ਜੀ।
ਦਰਸ਼ਕਾਂ ਨੂੰ ਵੀ ਜਾਣਕਾਰੀ ਦਿਓ, ਦੱਸੋ ਔਰ ਨਾਲ ਮੈਨੂੰ ਵੀ ਦੱਸੋ ਵੀ ਤੁਸੀਂ ਕਿਸੇ ਪਾਰਕ 'ਚ ਵੀ ਜਾ ਸਕਦੇ ਸੀ, ਜਿਵੇਂ ਮੈਂ ਪਹਿਲਾਂ ਦੱਸਿਆ, ਕਿਸੇ ਤੁਸੀਂ ਹੋਰ ਜਗ੍ਹਾ ਤੇ ਵੀ ਜਾ ਸਕਦੇ ਸੀ, ਬਹੁਤ ਵਧੀਆ ਮੰਦਿਰ ਹੈ, ਹਨਾ? ਤੁਸੀਂ ਕਿਤੇ ਨਹੀਂ ਗਏ, ਤੁਸੀਂ ਸ਼ਮਸ਼ਾਨ ਘਾਟ ਨੂੰ ਹੀ ਕਿਉਂ ਚੁਣਿਆ? ਇਸ ਬਾਰੇ ਜਾਣਕਾਰੀ ਦਿਓ।
ਦੇਖੋ ਜੀ, ਜਿਹੜਾ ਟਾਈਮ ਆ ਗਿਆ ਹੈ ਨਾ ਅੱਜ ਕੱਲ, ਇੰਨਾ ਸੁਚੇਤ ਹੋ ਕੇ ਲੋਕਾਂ ਨੂੰ ਜਿਊਣ ਦੀ ਲੋੜ ਹੈਗੀ ਆ ਤੇ ਉਹ ਜਿਹੜਾ ਕੰਮ ਕਰਨਾ ਚਾਹੀਦਾ ਉਹ ਹੋ ਨਹੀਂ ਰਿਹਾ। ਇਸ ਕਰਕੇ ਜਿਹੜਾ ਸਾਡਾ ਸਮਾਜ ਆ ਨਾ, ਉਹ ਇੰਨਾ ਨਿੱਘਰਦਾ ਜਾ ਰਿਹਾ ਹੈ। ਤੇ ਜਿਹੜੀ ਮੈਂ ਅੱਜ ਕੰਮ ਕਰਕੇ ਇੰਟਰਵਿਊ ਦੇ ਕੇ ਉਹ ਸੰਦੇਸ਼ ਦੇਣਾ ਚਾਹੁੰਦਾ ਹੈ, ਉਹ ਇਸ ਕਰਕੇ ਹੀ ਦੇਣਾ ਚਾਹੁੰਦਾ ਹੈ ਕਿ ਮੇਰੀ ਤਰ੍ਹਾਂ ਜਿਹੜੇ ਲੋਕ ਆਮ ਹੈਗੇ ਆ, ਉਹ ਥੋੜਾ ਜਿਹਾ ਉੱਪਰ ਉੱਠ ਕੇ ਬਾਹਰ ਨਿਕਲ, ਕਿਉਂਕਿ ਇੱਕ ਸਿਆਣਾ ਤੇ ਵੀਹ ਲੋਕ ਆ ਜਿਹੜੇ ਉਹਨੂੰ ਲੁੱਟਣ ਵਾਲੇ ਬੈਠੇ ਆ। ਉਹ ਇਸ ਆੜ 'ਚ ਹੀ ਲੁੱਟ ਰਹੇ ਆ ਕਿ ਮੈਂ ਇੱਕ ਭਰਮ ਤੇ ਅੰਧ ਵਿਸ਼ਵਾਸ ਨੂੰ ਦੂਰ ਕਰਨ ਵਾਸਤੇ ਇੱਥੇ ਜਿਹੜੀ ਭੱਠੀ ਜਿਹੜੀ ਦੇ ਵਿੱਚ ਸੰਸਕਾਰ ਕੀਤਾ ਜਾਂਦਾ ਹੈ, ਇੱਕ ਵਾਰੀ ਇੱਥੇ ਤੁਹਾਨੂੰ ਸਾਰਿਆਂ ਨੂੰ ਬੈਠ ਕੇ ਦਿਖਾਊਂਗਾ ਮੈਂ।
ਅੱਛਾ ਜੀ, ਤੁਸੀਂ ਹੁਣ ਅੱਜ ਭੱਠੀ ਦੇ ਵਿੱਚ ਬੈਠ ਕੇ ਤੇ ਫਿਰ ਇੰਟਰਵਿਊ ਕਰੋਗੇ?
ਹਾਂ ਜੀ, ਹਾਂ ਜੀ, ਮੈਂ
ਦਰਸ਼ਕਾਂ ਨੂੰ ਦਿਖਾਓ ਕਿਹੜੀ ਭੱਠੀ ਵਿੱਚ ਤੁਸੀਂ ਬੈਠੇ ਹੋ।
ਆਹ ਦੇਖੋ ਜੀ, ਆ ਇਹ ਉਹ ਭੱਠੀ ਆ ਜਿਹਦੇ ਵਿੱਚ ਆਖਰੀ ਸਮੇਂ ਇੱਕ ਪਬਲਿਕ ਦੇ ਮੁਤਾਬਕ ਜਿਹੜਾ ਉਹ ਬੰਦੇ ਨੂੰ ਰੱਖਿਆ ਜਾਂਦਾ ਤੇ ਉਹਦਾ ਜਿਹੜਾ ਅੰਤਮ ਸੰਸਕਾਰ ਆ ਉਹ ਕੀਤਾ ਜਾਂਦਾ ਜੀ। ਠੀਕ ਆ, ਮੈਂ ਹੁਣ ਇੱਥੇ ਬੈਠਦਾ ਜੀ। ਆ ਲਓ, ਹੁਣ ਹੁਣ ਸਵਾਲ ਕਰੋ ਜੀ।
ਸਤਨਾਮ ਜੀ, ਹੁਣ ਤੁਸੀਂ ਭੱਠੀ ਦੇ ਵਿੱਚ ਬੈਠ
ਹਾਂ ਜੀ, ਹਾਂ ਜੀ, ਹਾਂ ਜੀ, ਭੱਠੀ ਤੇ ਬੈਠਾ।
ਹੁਣ ਦਰਸ਼ਕਾਂ ਨੂੰ ਦੱਸੋ, ਮੈਂ ਪਹਿਲਾਂ ਵੀ ਕਿਹਾ, ਕੀ ਕਾਰਨ ਹੈ ਅੱਜ ਤੁਸੀਂ ਭੱਠੀ ਦੇ ਵਿੱਚ ਬੈਠ ਕੇ ਤੁਸੀਂ ਲੋਕਾਂ ਨੂੰ ਜਾਣਕਾਰੀ ਨਾਲ ਮੈਨੂੰ ਜਾਣਕਾਰੀ ਦੇਣਾ ਚਾਹੁੰਦੇ ਹੋ?
ਹੂੰ
ਕੀ ਮਤਲਬ ਹੈ ਇੱਥੇ ਭੱਠੀ ਦੇ ਵਿੱਚ ਬੈਠ?
ਪਹਿਲਾ ਨੰਬਰ ਤਾਂ ਇਹ ਆ ਜੀ ਮੇਰਾ ਭੱਠੀ ਦੇ ਉੱਪਰ ਬੈਠਣ ਦਾ, ਵਿੱਚ ਬੈਠਣ ਦਾ ਜਾਂ ਨਾਲ ਬੈਠਣ ਦਾ, ਤੁਸੀਂ ਆਪੇ ਆਪਣੇ ਆਪ ਬਣਾ ਲਓ। ਦੂਸਰੇ ਨੰਬਰ ਤੇ ਦੇਖੋ, ਦਰਸ਼ਕਾਂ ਨੂੰ ਤੇ ਤੁਹਾਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਜਿੰਨੇ ਅਰਬਾਂ ਖਰਬਾਂ ਸਾਲ ਹੋ ਗਏ ਦੁਨੀਆ ਬਣੇ ਨੂੰ, ਤੇ ਇੱਕ ਪੱਥਰ ਦੇ ਵੱਟਿਆਂ ਦੀ ਤਰ੍ਹਾਂ ਖਹਿ ਖਹਿ ਘਸ ਘਸ ਕੇ ਆਪਾਂ ਇੱਥੋਂ ਤੱਕ ਪਹੁੰਚੇ ਜਿਹੜੇ ਇਨਸਾਨੀ ਜਾਮੇ ਦੇ ਵਿੱਚ ਹੈਗੇ ਆ।
ਹੂੰ
ਪਸ਼ੂਆਂ 'ਚ ਤੇ ਆਪਣੇ 'ਚ ਫਰਕ ਇਹ ਆ ਵੀ ਪਸ਼ੂਆਂ ਕੋਲੇ ਸੋਚਣ ਦਾ ਦਿਮਾਗ ਨਹੀਂ, ਇਨਸਾਨਾਂ ਕੋਲੇ ਦਿਮਾਗ ਹੈਗਾ।
ਹੈਗਾ।
ਤੇ ਉਸ ਵਾਸਤੇ ਵੀ ਜਿਹੜੀ ਆਮ ਜਗ੍ਹਾ ਹੈ, ਉੱਧਰ ਜਗ੍ਹਾ, ਇੱਧਰ ਜਗ੍ਹਾ ਹੈ, ਇਹ ਵੀ ਜਗ੍ਹਾ ਜਿਹੜੀ ਆ, ਮੈਂ ਤੁਹਾਡਾ ਵਹਿਮ ਕੱਢ ਦੇਣਾ ਚਾਹੁੰਦਾ ਵੀ ਇਹ ਉਹੀ ਜਗ੍ਹਾ ਹੈ ਜਿਹੜੀ ਉਹ ਦੂਜੀ ਜਗ੍ਹਾ ਤੇ ਜਗ੍ਹਾ ਜੀ।
ਹੂੰ ਠੀਕ ਹੈ।
ਜਦੋਂ ਇਨਸਾਨ ਦਾ ਆਕਸੀਜਨ ਬੰਦ ਹੋ ਗਈ, ਖਤਮ ਹੋ ਗਿਆ, ਉਸ ਤੋਂ ਬਾਅਦ ਚਾਹੇ ਉਹਨੂੰ ਇਸ ਭੱਠੀ 'ਚ ਰੱਖ ਦਿਓ, ਚਾਹੇ ਉਹਨੂੰ ਰੜੇ ਮੈਦਾਨ 'ਚ ਰੱਖ ਦਿਓ, ਚਾਹੇ ਜਿਹੜੀ ਜਗ੍ਹਾ ਮਰਜ਼ੀ ਰੱਖ ਦਿਓ, ਉਹਦੇ ਵਾਸਤੇ ਕੋਈ ਮਾਇਨੇ ਨਹੀਂ ਰੱਖਦੀ।
ਹੂੰ ਜੀ ਹੂੰ
ਇਸ ਵਾਸਤੇ ਜਿਉਂਦੇ ਇਨਸਾਨ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਆ ਵੀ ਜਿਹੜੀ ਆਹ ਤੇ ਉਹ ਚੀਜ਼ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਇੱਕ ਵਾਰੀ ਮੰਨ ਲਓ ਕੱਪੜੇ ਨੂੰ ਆਪਾਂ ਸਾੜ ਦਿੱਤਾ, ਫੂਕ ਦਿੱਤਾ, ਠੀਕ ਆ ਜੀ, ਉਹ ਮੁੜ ਕੇ ਤਨ ਢੱਕਣ ਦੇ ਕੰਮ ਨਹੀਂ ਆਊਗਾ, ਯੋਗ ਨਹੀਂ ਰਹੂਗਾ।
ਹੂੰ ਨਹੀਂ ਆਉਂਦਾ। ਹੂੰ
ਇਸ ਵਾਸਤੇ ਜਿਹੜੀ ਭੱਠੀ 'ਚ ਮੈਂ ਬੈਠਾ, ਅਨੇਕਾਂ ਹੀ ਮੈਨੂੰ ਨਹੀਂ ਪਤਾ ਇੱਥੇ ਕਿੰਨੇ ਕੁ ਜਿਹੜੇ ਹੈਗੇ ਆ ਮਨੁੱਖੀ ਸਰੀਰ ਆ ਜਿਹੜੇ ਜਲਾਏ ਗਏ ਆ, ਹੈ ਨਾ, ਸਾੜੇ ਗਏ ਆ, ਤੇ ਉਹ ਕਿੰਨੇ ਕੁ ਵੀ ਹੋ ਗਏ ਆ, ਠੀਕ ਆ।
ਹੂੰ ਹੂੰ
ਤੇ ਮੈਂ ਉੱਥੇ ਹੀ ਬੈਠਾ। ਲੈ ਤੁਸੀਂ ਦੇਖ ਲਓ ਵੀ ਇਹਨਾਂ ਸਾਰੇ ਇਹਨਾਂ 'ਚ ਸਾਡੇ ਬਾਪੂ ਆ, ਵਡੇਰੇ ਆ, ਬਜ਼ੁਰਗ ਆ।
ਹੂੰ ਹੂੰ
ਅੱਛਾ, ਦੂਸਰੇ ਪਾਸੇ ਇਹ ਵੀ ਪੱਖ ਹੈਗਾ ਵੀ ਸਾਰੀ ਉਮਰ ਤਾਂ ਅਸੀਂ ਕਮਾਈ ਕਰਦੇ ਖਾਂਦੇ ਹਾਂ, ਤੇ ਜਦੋਂ ਇਸ ਤਰ੍ਹਾਂ ਦੀ ਜਗ੍ਹਾ ਤੇ ਜਾ ਕੇ ਜਿੱਥੇ ਅਸੀਂ ਅੰਤਮ ਕਿਰਿਆ ਕਰਦੇ, ਉੱਥੋਂ ਅਸੀਂ ਦੂਰ ਦੀ ਲੰਘਦੇ ਹਾਂ।
ਹੂੰ ਹੂੰ
ਸੋ ਇਸ ਵਾਸਤੇ ਮੈਨੂੰ ਇਹ ਉਹ ਉਹ ਆਮ ਹੀ ਜਗ੍ਹਾ ਲੱਗਦੀ ਆ, ਜਿਹੜੀ ਪਾਸੇ ਜਗ੍ਹਾ ਹੈ ਉਹੀ ਇੱਥੇ ਜਗ੍ਹਾ ਹੈ। ਤੇ ਜਿਹੜਾ ਹੀ ਕੁਛ ਇੱਥੇ ਹੋ ਗਿਆ, ਜਿੱਥੇ ਮਰਜ਼ੀ ਕਰ ਦਿਓ, ਜਿਹੜਾ ਮਰਜ਼ੀ ਮੇਰੇ ਵਾਂਗੂ ਬਹਿ ਜਾਵੇ, ਉਹਨੂੰ ਕੋਈ ਨਹੀਂ। ਇਹ ਤਾਂ ਸਤਿਕਾਰ ਵਜੋਂ ਜੇ ਤੁਸੀਂ ਅਗਲੇ ਦੀ ਮੜੀ ਬਣਾ ਕੇ ਪੂਜਦੇ ਹੋ ਤਾਂ ਉਹਦਾ ਸਤਿਕਾਰ ਕਰਨ ਲਈ ਤੁਸੀਂ ਜ਼ਰੂਰ ਵਰਤ ਸਕਦੇ, ਤੁਹਾਡੀਆਂ ਭਾਵਨਾਵਾਂ, ਪਰ ਮਨ ਦੇ ਵਿੱਚੋਂ ਇਹ ਭੈ ਕੱਢ ਦਿਓ। ਮੈਂ ਸਤਿਕਾਰ ਵਜੋਂ ਨਹੀਂ, ਮੈਂ ਇੱਕ ਭੈ ਕੱਢਣ ਮਾਰਾ ਬੈਠਾ ਮੜੀਆਂ ਤੇ, ਜਿਸ ਤਰ੍ਹਾਂ ਮਰਜ਼ੀ ਮੈਨੂੰ ਕਹੋ ਮੈਂ ਉਸ ਤਰ੍ਹਾਂ ਹੀ ਕਰ ਲੂੰਗਾ। ਤੁਰ ਕੇ ਤੁਰ ਫਿਰ ਕੇ ਵੀ ਮੈਂ ਦਿਖਾ ਦਿੰਦਾ, ਜਿੱਥੇ ਵੀ ਤੁਹਾਨੂੰ ਕੁਛ ਲੱਗਦਾ ਮੈਨੂੰ ਉਸ ਜਗ੍ਹਾ ਤੇ ਹੀ ਲੈ ਚੱਲੋ ਮੈਨੂੰ।
ਸਤਨਾਮ ਜੀ, ਇੱਕ ਚੀਜ਼ ਹੋਰ ਹੈ ਸਤਨਾਮ ਜੀ, ਇੱਕ ਇਹ ਪੁੱਛਣਾ ਚਾਹੁੰਦਾ ਸੀ ਮੈਂ ਕਿ ਜਿਵੇਂ ਹਿੰਦੂ ਮਤ ਦੇ ਜ਼ਰੀਏ ਆਪਾਂ ਗੱਲ ਕਰੀਏ ਤੇ ਹਿੰਦੂ ਮਤ ਇਹ ਕਹਿੰਦੇ ਆ ਵੀ ਧਰਤੀ ਮਾਤਾ, ਇਸ ਜ਼ਮੀਨ ਨੂੰ ਧਰਤੀ ਮਾਤਾ ਕਿਹਾ ਗਿਆ।
ਹਾਂਜੀ ਹਾਂਜੀ ਹਾਂਜੀ। ਹੂੰ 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 ਹਾਂਜੀ ਹਾਂਜੀ ਹਾਂਜੀ
ਜਦੋਂ ਧਰਤੀ ਮਾਤਾ ਕਿਹਾ ਗਿਆ, ਇਸ ਜਗ੍ਹਾ ਤੋਂ ਬਾਹਰ ਨੂੰ ਚੱਲੀਏ ਉੱਥੇ ਵੀ ਧਰਤੀ ਮਾਤਾ ਹੀ ਹੈ, ਇੱਥੇ ਵੀ ਧਰਤੀ ਮਾਤਾ ਹੀ ਹੈ, ਭੱਠੀ ਦੇ ਅੰਦਰ ਵੀ ਧਰਤੀ ਮਾਤਾ, ਫਿਰ ਉਹਨੂੰ ਧਰਤੀ ਮਾਤਾ ਕਿਉਂ ਨਹੀਂ ਮੰਨਦੇ?
ਹਾਂਜੀ ਹਾਂਜੀ ਹਾਂਜੀ। ਧਰਤੀ ਮਾਤਾ ਹੀ ਹੈ। ਹਾਂ,
ਇਹ ਕੀ ਕਾਰਨ ਹੈ? ਫਿਰ ਉਹ ਤੋਂ ਡਰਦੇ ਕਿਉਂ ਹੈ? ਸਿਵਿਆਂ 'ਚ ਨਹੀਂ ਜਾਣਾ ਜੀ, ਉੱਥੇ ਭੂਤਾਂ, ਕਿਹੜੀਆਂ ਭੂਤਾਂ? ਮੈਨੂੰ ਅੱਜ ਭੂਤਾਂ ਵੀ ਦਿਖਾ ਦਿਓ, ਅੱਜ ਕਿਹੜੀਆਂ ਭੂਤਾਂ।
ਦੇਖੋ ਜੀ, ਕਈ ਲੋਕਾਂ ਦਾ ਇਹ ਚੀਜ਼ਾਂ ਦੀ ਗੱਲ ਕਰਕੇ ਰੁਜ਼ਗਾਰ ਚੱਲਦਾ ਹੈ।
ਹੂੰ
ਪੀੜ੍ਹੀ ਦਰ ਪੀੜ੍ਹੀ ਜਿਹੜੇ ਸਾਡੇ ਬਜ਼ੁਰਗ ਅਨਪੜ੍ਹ ਸੀਗੇ, ਉਹਨਾਂ ਨੂੰ ਇਹ ਚੀਜ਼ਾਂ ਦਾ ਹਊਆ ਪਾ ਕੇ ਜਿਹੜੇ ਸੀ ਸਵਾਰਥੀ ਲੋਕ ਆ, ਉਹਨਾਂ ਨੇ ਹੀ ਫਰਕ ਪਾ ਦਿੱਤਾ।
ਹੂੰ
ਮਾਤਾ ਤਾਂ ਮਾਤਾ, ਧਰਤੀ ਵੀ ਧਰਤੀ ਆ, ਮਿੱਟੀ ਵੀ ਮਿੱਟੀ ਆ।
ਹੂੰ
ਜੇ ਫਰਕ ਆ ਤਾਂ ਸਾਡੇ 'ਚ ਫਰਕ ਆ। ਫਰਕ ਕਿੰਨੇ ਪਾਇਆ? ਸਾਡੀ ਦਾਦੀ ਨਾਨੀ। ਤੁਸੀਂ ਕਿੰਨਾ ਕਿੰਨਾ ਪੜ੍ਹੇ ਹੋ, ਮਾਊ ਨਾਂ ਦੀ ਕੋਈ ਚੀਜ਼ ਨਹੀਂ, ਤੇ ਉਹ ਕਹਿੰਦੀਆਂ ਪੈ ਜਾ ਮਾਊ ਆ ਗਿਆ। ਇਹ ਮਾਊ ਨਹੀਂ ਹੁੰਦੇ।
ਹੂੰ
ਆਜੋ ਅਗਲੀ ਗੱਲ ਫੇਰ ਕਰਦੇ।
ਠੀਕ ਹੈ।
ਹੋਰ ਦੱਸੋ ਜੀ। ਇੱਕ ਇੱਥੇ ਵੀ ਕਰਮ ਕਿਰਿਆ ਜਿੱਥੇ ਹੁੰਦੀ ਆ, ਇਹ ਵੀ ਮੜੀ ਹੈਗੀ ਆ ਜੀ।
ਹੂੰ
ਆਹ ਦੇਖਿਆ ਜਾਵੇ ਤਾਂ ਲਓ, ਮੈਂ ਇੱਥੇ ਵੀ ਬੈਠ ਕੇ ਦਿਖਾ ਦਿੰਦਾ ਜੀ।
ਹੂੰ ਹਾਂਜੀ ਹਾਂਜੀ।
ਲਓ ਜੀ, ਮੈਂ ਕੈਮਰੇ ਦੇ ਸਾਹਮਣੇ ਬੈਠ ਕੇ ਦਿਖਾ ਦਿੰਦਾ ਜੀ।
ਹੂੰ।
ਆ ਲਓ, ਇੱਥੇ ਵੀ ਸਾਡਾ ਉਹੀ ਗੱਲ ਮੈਂ ਦੁਬਾਰਾ ਇੱਥੇ ਕਰਨੀ ਸੀ ਜਿਹਦੇ ਨਾਲ ਸਕਰੀਨ ਤੇ ਟਾਈਮ ਵੇਸਟ ਹੋਊਗਾ।
ਜੀ। ਹੂੰ।
ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜੇ ਅੱਜ ਮੈਨੂੰ ਭੂਤ ਕੁਛ ਨਹੀਂ ਆਉਂਦੇ, ਮੈਨੂੰ ਸਾਡੇ ਵੱਡ ਵਡੇਰੇ ਕੁਛ ਨਹੀਂ ਆਉਂਦੇ, ਤੇ ਫਿਰ ਆਮ ਪਬਲਿਕ ਨੂੰ ਕਿਉਂ ਡਰ ਲੱਗਦਾ?
ਹੂੰ। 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 ਹੂੰ।
ਤੇ ਜੇ ਨਹੀਂ ਡਰ ਲੱਗਦਾ ਤੇ ਫਿਰ ਪੁੱਛਾਂ ਪ੍ਰੇਤਾਂ ਧੂਣੇ ਝਾਪੜ ਕਰਨ ਵਾਲਿਆਂ ਤੋਂ ਡਰ ਡਰ ਕੇ ਕਿਉਂ ਮਾਨਸਿਕ ਤੇ ਆਰਥਿਕ ਤੇ ਜਿਹੜੀ ਇਨਸਾਨੀਅਤ ਆ ਉਹਦੀ ਬਰਬਾਦੀ ਕਰ ਰਹੇ ਆ? ਉਹਨਾਂ ਨੂੰ ਸਮਝਣਾ ਚਾਹੀਦਾ, ਕਿਉਂ ਜੇ ਤਾਂ ਇਸ ਤੋਂ ਬਾਅਦ ਚ ਮੈਨੂੰ ਕੁਛ ਹੋ ਜਾਵੇ, ਮੈਨੂੰ ਕੁਛ ਹੋ ਜਾਵੇ ਜਾਂ ਮੈਨੂੰ ਸਮਾਂ ਦਿੱਤਾ ਜਾਵੇ, ਲਾਸਟ ਹੈਗੀ ਮੌਤ ਹਰ ਬੰਦੇ ਦੀ ਆਉਣੀ ਆ।
ਹੂੰ। ਹੂੰ। ਹੂੰ।
ਦੂਸਰੀ ਗੱਲ ਜਿਹੜੀ ਹੈਗੀ ਆ, ਉਹ ਮੇਰੀ ਤਰ੍ਹਾਂ ਹੀ ਸਾਰਿਆਂ ਨੇ ਚਲੇ ਜਾਣਾ ਇੱਥੋਂ, ਉਹ ਤਾਂ ਹੈਗੀ ਆ ਗੱਲ ਵੱਖਰੀ, ਹੈ ਨਾ, ਉਹਦੇ 'ਚ ਤਾਂ ਕੋਈ ਕਹਿਣ ਸੁਣਨ ਦੀ ਗੱਲ ਨਹੀਂ ਹੈਗੀ।
ਹੂੰ। ਹੂੰ।
ਜਾਂ ਫਿਰ ਜੇ ਕੋਈ ਚੀਜ਼ ਹੋਵੇ, ਮੈਨੂੰ ਟਾਈਮ ਦੇ ਕੇ, ਸਮਾਂ ਦੇ ਕੇ ਮੇਰਾ ਸਰੀਰਕ ਨੁਕਸਾਨ ਕਰੇ ਜਾਂ ਆਰਥਿਕ, ਤਾਂ ਚਲੋ ਅੱਜ ਕੱਲ੍ਹ ਆਪਾਂ ਖਰਚੇ ਕਰਦੇ ਸਾਰੇ ਹੀ, ਦਸ ਰੁਪਈਏ ਆਏ, ਵੀਹ ਲੱਗ ਗਏ, ਵੀਹ ਆਏ, ਚਾਲੀ ਆ ਗਏ। ਇਹ ਚੀਜ਼ਾਂ ਨੂੰ ਤਾਂ ਆਪਾਂ ਨਹੀਂ ਨਾ ਕੁਛ ਮੰਨ ਸਕਦੇ, ਇਹ ਤਾਂ ਇੱਕ ਸਿਸਟਮ ਆ ਜਿਹੜੇ 'ਚ ਆਪਾਂ ਰਹਿ ਰਹੇ ਹਾਂ।
ਹੂੰ। ਹੂੰ।
ਖਾਸ ਸਿਸਟਮ ਇਹ ਆ ਵੀ ਮੈਨੂੰ ਇੱਕ ਇੱਕ ਤਰ੍ਹਾਂ ਇਹ ਵੀ ਇਸ ਚੀਜ਼ ਦੀ ਖੁਸ਼ੀ ਆ ਵੀ ਮੈਂ ਅਸਲੀ ਘਰੇ ਬੈਠਾ ਆ, ਅਸਲੀ ਘਰ ਆ ਜਿੱਥੇ ਤੁਸੀਂ ਅਸਲੀ ਘਰ ਮੰਨਦੇ ਆ।
ਹੂੰ। ਅ- ਅਸਲੀ ਗੱਲ। ਹੂੰ।
ਪਬਲਿਕ ਸਮਾਜ ਅਸਲੀ ਘਰਾਂ ਨੂੰ ਘਰ ਮੰਨਦਾ, ਉਹ ਘਰ ਉਹਨਾਂ ਦਾ ਨਹੀਂ ਹੈਗਾ, ਅਸਲੀ ਘਰ ਆ ਹੈਗਾ।
ਹੂੰ। ਹਾਂ ਹੂੰ।
ਇੱਥੋਂ ਡਰਨ ਦੀ ਲੋੜ ਨਹੀਂ, ਨਾ ਮੈਨੂੰ ਡਰ ਲੱਗਦਾ, ਨਾ ਮੈਨੂੰ ਲੱਗੇ, ਨਾ ਮੈਨੂੰ ਭੂਤਾਂ ਦੀਂਹਦੀਆਂ, ਨਾ ਭੂਤਾਂ ਹੁੰਦੀਆਂ। ਜੇ ਕੋਈ ਇਨਸਾਨ ਕਹਿ ਦੇ ਜਾਂ ਵਿਖਾ ਦੇਵੇ ਭੂਤਾਂ, ਤੇ ਮੈਂ ਮੈਨੂੰ ਲੱਗਦਾ ਵੀ ਮੇਰੇ ਕੋਲ ਜਿਹੜੀ ਵੀ ਕੋਈ ਨਿਰਵਾਹ ਕਰਨ ਦਾ ਆਰਥਿਕ ਵਸੀਲਾ ਹੈ, ਜਾਇਦਾਦ, ਜ਼ਮੀਨ ਆ, ਕੋਈ ਕੋਈ ਵੀ ਚੀਜ਼ ਆ, ਮੈਂ ਸਾਰੀ ਪ੍ਰਾਪਰਟੀ ਉਹਦੇ ਨਾਂ ਕਰਾ ਦੂੰਗਾ ਜੇ ਕੋਈ ਮੈਨੂੰ ਇਹ ਚੀਜ਼ ਦੱਸ।
ਹੂੰ। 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 ਅੱਛਾ ਸਤਨਾਮ ਜੀ, ਇੱਕ ਚੀਜ਼ ਹੋਰ ਮੈਂ ਤੁਹਾਡੇ ਤੋਂ ਸਵਾਲ ਪੁੱਛਣਾ ਚਾਹੂੰਗਾ।
ਹੂੰ
ਇੱਕ ਤਾਂ ਆਮ ਲੋਕ ਸਾਰੇ ਹੀ ਸੰਸਾਰ ਦੇ ਵਿੱਚ ਜਿੰਨੇ ਵੀ ਰਹਿੰਦੇ ਆ, ਉਹ ਸ਼ਮਸ਼ਾਨ ਘਾਟ ਦੇ ਵਿੱਚ ਆਉਣ ਤੋਂ ਡਰਦੇ ਆ, ਜਿਵੇਂ ਮੈਂ ਪਹਿਲਾਂ ਹੀ ਸਵਾਲ ਕੀਤਾ।
ਹੂੰ ਨਾ ਨਹੀਂ, ਮੈਂ ਨਹੀਂ ਡਰਦਾ। ਹਾਂ, ਕਰੋ।
ਅੱਛਾ, ਦੂਸਰੀ ਗੱਲ ਇਹ ਆ ਵੀ ਜਦੋਂ ਸ਼ਮਸ਼ਾਨ ਘਾਟ ਦੇ ਵਿੱਚ ਸ਼ਮਸ਼ਾਨ ਘਾਟ ਦੀ ਸਾਂਭ ਸੰਭਾਲ ਕਰਨ ਵਾਸਤੇ ਜਿਹੜੇ ਕਿ ਕਮੇਟੀਆਂ ਬਣਾਈਆਂ ਉਹਨਾਂ ਨੇ, ਕਮੇਟੀਆਂ ਨੇ ਅੱਗੇ ਬੰਦੇ ਰੱਖੇ ਆ।
ਹੂੰ ਪ੍ਰਬੰਧਕ ਰੱਖੇ ਆ। ਹੂੰ ਹੂੰ।
ਅੱਛਾ, ਉਹ ਫਿਰ ਕਿਉਂ ਨਹੀਂ ਡਰਦੇ? ਕੀ ਉਹਨਾਂ ਨੂੰ ਭੂਤਾਂ ਨਹੀਂ ਖਾਂਦੀਆਂ?
ਉਹਨਾਂ ਦੀ ਦੇਖੋ ਦੇਖੋ ਜੀ ਦੇਖੋ ਜੀ, ਉਹਨਾਂ ਦੀ ਉਹਨਾਂ ਦੀ ਉਹਨਾਂ ਦੀ ਮਜਬੂਰੀ ਆ, ਉਹ ਤਨਖਾਹ ਲੈ ਕੇ ਬੱਚੇ ਪਾਲਦੇ ਆ, ਮਜਬੂਰੀ ਦਾ ਹੀ ਨਾਂ ਹੈਗਾ ਸਾਰਾ ਕੁਝ।
ਆਮ ਜਨਤਾ ਤਾਂ ਫਿਰ ਇਹ ਗਲਤ ਗੱਲ ਹੈ। ਹੂੰ। ਹੂੰ।
ਹੁਣ ਰਹਿਣ ਨੂੰ ਲੈ ਮੈਂ ਤੁਸੀਂ ਕਹਿੰਦੇ ਲੈ ਇੱਧਰ, ਮੈਂ ਇੱਧਰ ਵੀ ਜਾ ਵੜਦਾ। ਲਓ ਜੀ, ਲੈ ਦੱਸੋ ਜੀ ਮੈਂ, ਲਓ ਜੀ, ਮੈਂ ਕਹਿੰਦਾ ਕੈਮਰੇ ਦੀ ਬਰੀਕੀ ਨਾਲ ਸਾਰੀ ਪਬਲਿਕ ਨੂੰ ਦਿਖਾ ਕੇ ਦਿਖਾਓ ਜੀ। ਮੈਂ ਲੈ ਆ ਖੜਾ ਜੀ, ਮੈਂ ਮੈਂ ਆਪਦੇ ਘਰੇ ਖੜਾ ਜੀ।
ਹੂੰ।
ਅਸਲੀ ਤਾਂ ਘਰ ਹੀ ਆ ਜਿੱਥੋਂ ਮੁੜ ਕੇ ਜਾਣ ਹੀ ਨਹੀਂ ਦੇਣਾ, ਜਾਣਾ ਹੀ ਨਹੀਂ।
ਹੂੰ।
ਅਸੀਂ ਉਹਨਾਂ ਘਰਾਂ ਤੋਂ ਤਾਂ ਡਰੀ ਜਾਂਦੇ ਆ ਜਿੱਥੋਂ ਨਹੀਂ ਡਰਨਾ ਚਾਹੀਦਾ, ਜਿਨ੍ਹਾਂ ਨੂੰ ਵਧੀਆ ਬਣਾ ਕੇ ਰੱਖਣਾ ਚਾਹੀਦਾ, ਸਾਫ਼ ਸੁਥਰੇ ਕਰਨਾ ਚਾਹੀਦਾ, ਤੇ ਸਵਾਰੀ ਜਾਂਦੇ ਉਹਨਾਂ ਨੂੰ ਜਿੱਥੇ ਸਾਨੂੰ ਘੜੀ ਵੀ ਨਹੀਂ ਕਿਸੇ ਨੇ ਰੱਖਣਾ।
ਮੈਂ ਇਸ ਮਕਸਦ ਨਾਲ ਇਸ ਜਗ੍ਹਾ ਤੇ ਇੰਟਰਵਿਊ ਕਰਨ ਵਾਸਤੇ ਆਇਆ। ਮੇਰਾ ਕੋਈ ਹੋਰ ਨਿੱਜੀ ਲਾਹਾ ਲੈਣ ਲਈ ਨਹੀਂ ਗੱਲ ਹੈਗੀ, ਸਿਰਫ ਮੈਂ ਤਾਂ ਇੱਕ ਇਨਸਾਨੀਅਤ ਦੇ ਜਿਹੜਾ ਇੰਨਾ ਬੋਝ ਪਿਆ ਹੈ ਮਨਾਂ ਦੇ ਮਨ, ਜਿਹੜੀ ਚੀਜ਼ ਵਹਿਮ ਪਿਆ ਪਿਆ, ਉਹਨੂੰ ਦੂਰ ਕਰਨ ਦੇ ਮਕਸਦ ਨਾਲ ਇਹ ਇੰਟਰਵਿਊ ਕਰ ਰਿਹਾ, ਕਿਉਂਕਿ ਮੇਰਾ ਜਿਹੜਾ ਪਿਛੋਕੜ ਹੈਗਾ ਉਹ ਤਰਕਸ਼ੀਲ ਸੁਸਾਇਟੀ ਨਾਲ ਸੰਬੰਧ ਰੱਖਦਾ।
ਹੂੰ
ਇਸ ਕਰਕੇ ਮੈਂ ਕਹਿੰਦਾ ਵੀ ਠੀਕ ਆ, ਜਿੱਥੇ ਅੱਜ ਦੇ ਜ਼ਮਾਨੇ ਦੇ ਵਿੱਚ ਰੋਟੀ ਖਾਣੀ ਜ਼ਰੂਰੀ ਆ, ਫਿਰ ਨਾਲ ਨਾਲ ਚੰਗੇ ਕੰਮਾਂ ਲਈ ਕਿਸੇ ਵੀ ਧਰਮ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ।
ਹੂੰ
ਅਤੇ ਜਿਹੜੀ ਐਂਡ ਸਵਾਰਨਾ, ਚੰਗੇ ਵਧੀਆ ਇਨਸਾਨ ਬਣਨਾ ਅਤੇ ਉਹਦੇ ਨਾਲ ਨਾਲ ਤਰਕਸ਼ੀਲ ਸੋਚ ਆ ਜਿਹੜੀ, ਉਹਨੂੰ ਵੀ ਲੈ ਕੇ ਚੱਲਣਾ ਚਾਹੀਦਾ।
ਹੂੰ
ਅਤੇ ਅਸਲੀ ਥਾਵਾਂ ਨੇ, ਕੋਈ ਨਕਲ ਨਹੀਂ ਇੱਥੇ, ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ, ਵਹਿਮ ਨਹੀਂ। ਤੁਸੀਂ ਮੈਨੂੰ ਦੱਸ ਦਿਓ ਕਿਹੜੀ ਜਗ੍ਹਾ 'ਤੇ ਕਿੱਥੇ ਕੀ ਕਰਨਾ, ਮੈਂ ਉਹ ਕਰ ਦਿੰਦਾ।
ਬਹੁਤ ਬਹੁਤ ਧੰਨਵਾਦ ਸਤਨਾਮ ਜੀ, ਤੁਸੀਂ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ, ਨਾਲ ਮੈਨੂੰ ਵੀ ਜਾਣਕਾਰੀ ਦਿੱਤੀ ਹੈ ਵੀ ਤੁਹਾਡੇ ਕਹਿਣ ਦਾ ਮਤਲਬ ਵੀ ਇਸ ਇਹ ਜਿਹੜਾ ਘਰ ਹੈ, ਇਹ ਲਾਸਟ ਘਰ, ਇਹ ਅਸਲੀ ਘਰ ਇਹ ਆ।
ਅਸਲੀ ਘਰ ਆ ਜੀ, ਜਿੱਥੋਂ ਲੋਕ ਡਰਦੇ ਆ। ਹਾਂ,
ਜਿਹੜੇ ਘਰ 'ਚ ਆਪਾਂ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਰਹਿੰਦੇ ਆ, ਉਹ ਆਪਣਾ ਕਿਰਾਏ ਦਾ ਮਕਾਨ ਹੈ।
ਰਹਿੰਦੇ ਆ, ਉਹ ਕਿਰਾਏ ਦਾ ਮਕਾਨ ਆ, ਉੱਥੋਂ ਉਹ ਉੱਥੇ ਕਿਸੇ ਨੇ ਆਪਾਂ ਨੂੰ ਰਹਿਣ ਨਹੀਂ ਦੇਣਾ ਹੈਗਾ, ਇੱਥੋਂ ਕੋਈ ਕੱਢ ਨਹੀਂ ਸਕਦਾ,
ਅਸਲੀ ਘਰ ਇਹ, ਅਸਲੀ ਘਰ ਤੋਂ ਦਰਸ਼ਕਾਂ ਨੂੰ ਤੁਸੀਂ ਦਰਸ਼ਕਾਂ ਨੂੰ ਤੁਸੀਂ ਕਹਿਣਾ ਚਾਹੁੰਦੇ ਵੀ ਅਸਲੀ ਘਰ ਤੋਂ ਆਉਣ ਵਿੱਚ ਡਰਨਾ ਨਹੀਂ ਚਾਹੀਦਾ, ਸਾਰਿਆਂ ਨੂੰ ਆਉਣਾ ਚਾਹੀਦਾ।
ਨਹੀਂ ਡਰਨਾ ਚਾਹੀਦਾ। ਹਰ ਘਰ ਨੂੰ ਇਹਨਾਂ ਦੀ ਸਾਫ਼ ਸਫਾਈ ਰੱਖਣੀ ਚਾਹੀਦੀ ਆ।
ਧੰਨਵਾਦ।
ਅਸਲੀ ਘਰ ਆ ਇਹ, ਕਿਸੇ ਰਿਸ਼ਤੇਦਾਰ ਨਹੀਂ ਰਹਿਣ ਦੇਣਾ, ਕਿਸੇ ਆਪਣੇ ਨੇ ਨਹੀਂ ਰਹਿਣ ਦੇਣਾ ਉਸ ਜਗ੍ਹਾ 'ਤੇ। ਜਿਹੜਿਆਂ ਨੂੰ ਸਵਾਰੀ ਜਾਂਦੇ ਆ ਉਹਨਾਂ ਨੂੰ ਕਿਸੇ ਨਹੀਂ ਰਹਿਣ ਦੇਣਾ ਇੱਥੇ। ਜੇ ਹੋ ਸਕੇ ਸੇਵਾ ਭਾਵਨਾ ਦੇ ਨਾਲ ਕੋਈ ਚੰਗਾ ਕੰਮ ਕਰ ਦਿਓ, ਜਿਵੇਂ ਇਹਨਾਂ ਨੂੰ ਸੁੰਦਰ ਵਧੀਆ ਬਣਾਉਣ ਵਾਸਤੇ, ਕਿਉਂਕਿ ਇਹ ਅਸਲੀ ਘਰ ਆ। ਅਤੇ ਜੇ ਕੋਈ ਗਲਤੀ ਬੋਲਣ 'ਚ ਰਹਿ ਗਈ ਹੋਵੇ ਜਾਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਵੱਜੀ ਹੋਵੇ, ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਦੁਬਾਰਾ ਫਿਰ ਰਿਪੀਟ ਕਰਦਾ, ਠੇਸ ਪਹੁੰਚਾਉਣ ਲਈ ਨਹੀਂ ਇਸ ਜਗ੍ਹਾ 'ਤੇ ਖੜ੍ਹਾ। ਮੈਂ ਤਾਂ ਸਿਰਫ ਆਇਆ ਵੀ ਇੱਕ ਇਨਸਾਨੀ ਜਾਮਾ ਬਹੁਤ ਵਧੀਆ, ਇਹਨਾਂ ਗਲੀਆਂ ਸੜੀਆਂ ਗੱਲਾਂ ਤੋਂ ਉੱਪਰ ਉੱਠ ਕੇ ਆਪਾਂ ਨੂੰ ਵਧੀਆ ਸੋਚ ਬਣਾ ਕੇ ਚੰਗੀ ਜ਼ਿੰਦਗੀ ਜਿਊਣੀ ਚਾਹੀਦੀ ਆ, ਕਿਉਂਕਿ ਜਿਹੜਾ ਡਰ ਆ ਇਹ ਇੱਕ ਜ਼ਿੰਦਗੀ ਨੂੰ ਐਸੀ ਇੱਕ ਕੈਂਸਰ ਦੀ ਤਰ੍ਹਾਂ ਫੈਲਿਆ ਹੈ ਨਾ, ਇਹ ਖੁੱਲ੍ਹ ਕੇ ਨਹੀਂ ਜਿਊਣ ਦਿੰਦਾ।
ਹੂੰ
ਅਤੇ ਜਦੋਂ ਡਰ ਲਹਿ ਜੇ ਨਾ ਕਿਸੇ ਚੀਜ਼ ਦਾ, ਇਹ ਡਰ ਆ, ਵਹਿਮ ਆ, ਭੂਤ ਚੰਬੜੇ ਆ। ਭੂਤ ਦਾ ਅਰਥ ਹਨੇਰਾ ਹੈ, ਭੂਤ ਨਹੀਂ ਹੁੰਦਾ, ਭੂਤ ਹਨੇਰੇ ਨੂੰ ਕਿਹਾ ਗਿਆ ਜਿੱਥੇ ਦਿਸੇ ਕੁਛ ਨਾ। ਜਿਹੜੀ ਚੀਜ਼ ਨੂੰ ਨਹੀਂ ਕੁਛ ਦਿਸਦਾ ਸੀ ਉਹਨੂੰ ਆਪਾਂ ਭੂਤ ਕਹਿ ਦਿੱਤਾ। ਇਹ ਤਾਂ ਉੱਥੇ ਕਿਹਾ ਜਦੋਂ ਆਪਾਂ ਨੂੰ ਇਹ ਚੀਜ਼ ਦੀ ਖੋਜ ਨਹੀਂ ਹੋਈ।
ਹੂੰ
ਹੁਣ ਵਿਗਿਆਨ ਨੇ ਖੋਜ ਕਰ ਲਈ, ਹੁਣ ਹੈ ਤੁਸੀਂ ਅੱਧੀ ਰੋਟੀ ਵੱਧ ਖਾ ਲਓ ਅਤੇ ਤੁਸੀਂ ਰਾਤ ਸੌਂ ਨਹੀਂ ਸਕਦੇ, ਡਾਕਟਰ ਕੋਲੇ ਜਾਣਾ ਪਊਗਾ। ਅਤੇ ਮੇਰੇ ਸਾਲੇ ਉਹ ਕਿਵੇਂ ਕਹੀ ਜਾਂਦੇ ਤੇਰੇ 'ਚ ਸਾਬਤੀ ਬੰਦਾ ਆ ਗਿਆ ਅਤੇ ਤੇਰੇ 'ਚ ਨੂੰਹ ਆ ਗਈ, ਤੇਰੇ 'ਚ ਉਹ ਆ ਗਈ, ਉਹ ਆ ਗਈ।
ਹੂੰ
ਇਹ ਮੇਰੀ ਉਹਨਾਂ 'ਤੇ ਚੋਟ ਆ ਜਿਹੜੇ ਲੋਕ ਇਹਨੂੰ ਰੁਜ਼ਗਾਰ ਬਣਾ ਕੇ ਲੋਕਾਂ ਨੂੰ ਗਲਤ ਰਸਤੇ 'ਤੇ ਪਾਉਂਦੇ ਆ।
ਦਰਸ਼ਕਾਂ ਨੂੰ ਬੇਨਤੀ ਹੈ ਜੀ, ਆਪਦੇ ਆਪਦੇ ਵਿਚਾਰ ਜਿਹੜੇ ਕਮੈਂਟਾਂ ਰਾਹੀਂ ਜ਼ਰੂਰ ਦਿਓ ਕਿ ਤੁਹਾਡੀ ਕੀ ਰਾਏ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।